ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਸਾਰੇ ਜਣੇ ਪੁੱਛਣ ਡਏ ਸੀ ਵੀ ਆ ਕੌਣ ਰਿਹਾ, ਕਿਉਂਕਿ ਆ ਪਿਛਲੇ ਲਗਾਤਾਰ ਹੀ ਸਾਰਾ ਹਫ਼ਤਾ ਆਪਣਾ ਸ਼ਡਿਊਲ ਜਿਹੜਾ ਵਾ ਇਸੇ ਚੀਜ਼ 'ਚ ਬਿਜ਼ੀ ਰਿਹਾ ਵਾ ਵੀ ਕਦੀ ਕੋਈ ਟੀਮ ਆ ਗਈ, ਕਦੀ ਕੋਈ ਟੀਮ। ਸਾਰੀਆਂ ਜਿੰਨੀਆਂ ਵੀ ਟੀਮਾਂ ਸੀ, ਸਾਰੀਆਂ ਐਡਮਿਨਿਸਟ੍ਰੇਟਿਵ ਤੌਰ ਤੇ ਸੀ, ਪ੍ਰਸ਼ਾਸਨਿਕ ਤੌਰ ਤੇ ਸੀ। ਤੇ ਜਿਹੜਾ ਕੱਲ੍ਹ ਪ੍ਰੋਗਰਾਮ ਹੋਇਆ, ਉਹ ਵੀ ਤਹਿਸੀਲਦਾਰ ਸਾਹਿਬ ਦਾ ਜਿਹੜਾ ਪ੍ਰੋਗਰਾਮ ਆ, ਉਹ ਵੀ ਪ੍ਰਸ਼ਾਸਨਿਕ ਤੌਰ ਤੇ ਸੀ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹਦੇ ਬਾਰੇ ਮੈਨੂੰ ਪੁੱਛਣ ਡਏ ਸੀ ਵੀ ਕਿਹਨੇ ਆਉਣਾ ਵਾ, ਕੌਣ ਆ ਰਿਹਾ। ਤੇ ਅਸਲੀਅਤ ਇਹ ਹੈ ਕਿ ਅੱਜ ਇਹ ਜਿਹੜੀ ਟੀਮ ਪਹੁੰਚੀ ਆ, ਪਿੰਡ ਬਚਾਓ ਪੰਜਾਬ ਬਚਾਓ ਟੀਮ ਜਿਹੜੀ ਆ, ਇਹ ਉਹ ਟੀਮ ਆ ਜਿਸ ਟੀਮ ਕੋਲੋਂ ਮੈਂ ਸਿੱਖਦਾ ਰਿਹਾ। ਮੈਂ ਸਿੱਖ ਕੇ ਉਹਦੇ ਤੋਂ ਬਾਅਦ ਆਪਣੇ ਜਿਹੜਾ ਸ਼ਹੀਦ ਭਾਈ ਸੰਤੋਖ ਸਿੰਘ ਯੂਨੀਕ ਚੈਰੀਟੇਬਲ ਟਰਸਟ ਹੈ ਜਿਹੜਾ ਪਿੰਡ ਦਾ, ਉਹਦੀ ਟੀਮ ਨੂੰ ਸਾਰੀ ਨੂੰ ਆਪਾਂ ਅਗਲੇ ਬੰਨੇ ਆਣ ਕੇ ਗਿਆਨ ਇਹਨਾਂ ਕੋਲੋਂ ਲੈ ਕੇ ਅਗਲੇ ਬੰਨੇ ਵੰਡਦੇ ਰਹੇ ਹਾਂ। ਤੇ ਅੱਜ ਜੋ ਵੀ, ਭਾਵੇਂ ਉਹ ਮਗਨਰੇਗਾ ਦੀ ਗੱਲ ਚੱਲਦੀ ਆ, ਭਾਵੇਂ ਉਹ ਗ੍ਰਾਮ ਸਭਾ ਦੀ ਸਾਡੇ ਪਿੰਡ ਦੀ ਗੱਲ ਚੱਲਦੀ ਆ, ਕਿਤੇ ਨਾ ਕਿਤੇ ਇਸ ਟੀਮ ਦੀ ਬਦੌਲਤ ਆ, ਪਿੰਡ ਬਚਾਓ ਪੰਜਾਬ ਬਚਾਓ ਟੀਮ ਦੀ ਬਦੌਲਤ ਆ। ਤੇ ਮੈਂ ਸਮਾਂ ਜਿਹੜਾ ਵਾ ਉਹ 8 ਵਜੇ ਦਾ ਤੁਹਾਨੂੰ ਦਿੱਤਾ ਹੈ ਸਾਰਿਆਂ ਨੂੰ, ਤੇ ਇਹਨਾਂ ਦਾ ਵੀ ਸ਼ਡਿਊਲ ਕਾਫੀ ਕੀਮਤੀ ਆ, ਤੁਹਾਡਾ ਵੀ ਸਾਰਿਆਂ ਦਾ ਕੀਮਤੀ ਆ। ਸੋ ਬਾਹਲੀਆਂ ਲੰਮੀਆਂ ਚੌੜੀਆਂ ਗੱਲਾਂ ਨਹੀਂ ਕਰਾਂਗੇ। ਮੈਂ ਜਿਹੜੇ ਸਾਡੇ ਅਹਿਮ ਬੁਲਾਰੇ ਆ, ਸਾਡੇ ਮੁੱਖ ਬੁਲਾਰੇ ਸਰਦਾਰ ਹਮੀਰ ਸਿੰਘ ਜੀ ਪੱਤਰਕਾਰ, ਜਿਨ੍ਹਾਂ ਨੂੰ ਤੁਸੀਂ ਆਮ ਸਾਰੇ ਟੀਵੀ ਚੈਨਲਸ ਦੇ ਉੱਤੇ ਜਿਹੜਾ ਵਾ ਉਹ ਇੰਟਰਵਿਊ ਜਾਂ ਡਿਬੇਟ ਦੇ ਵਿੱਚ ਦੇਖਦੇ ਹੋ, ਮੈਂ ਉਹਨਾਂ ਨੂੰ ਕਹੂੰਗਾ ਕਿ ਗ੍ਰਾਮ ਸਭਾ ਦੇ ਉੱਤੇ ਜਾਂ ਪਿੰਡ ਦੇ ਜਿਸ ਤਰੀਕੇ ਦੇ ਨਾਲ ਆਪਣੇ ਨੁਹਾਰ ਬਦਲੀ ਆ ਸਾਡੇ ਪਿੰਡ ਦੀ, ਤੇ ਹੋਰਨਾਂ ਪਿੰਡਾਂ ਲਈ ਵੀ ਜਿਹੜਾ ਵਾ ਕੁਛ ਨਾ ਕੁਛ ਜਿਹੜਾ ਵਾ ਆਪਾਂ ਰਾਹ ਦਸੇਰਾ ਬਣੇ ਆ। ਸੋ ਮੈਂ ਉਹਨਾਂ ਨੂੰ ਕਹਾਂਗਾ ਕਿ ਇਹਦੇ ਸੰਬੰਧੀ ਜਿਹੜਾ ਵਾ ਆਪਣੀਆਂ ਜਾਣਕਾਰੀਆਂ, ਜਿਹੜੀਆਂ ਅਨਮੋਲ ਜਾਣਕਾਰੀਆਂ ਨੇ ਇਹਨਾਂ ਦੇ ਕੋਲ, ਉਹ ਸਾਡੇ ਸਾਰਿਆਂ ਦੇ ਨਾਲ ਸਾਂਝੀਆਂ ਕਰਨ। ਸਰਦਾਰ ਹਮੀਰ ਸਿੰਘ ਜੀ।
ਬਹੁਤ ਸਤਿਕਾਰਯੋਗ ਨਗਰ ਨਿਵਾਸੀਓ ਤੇ ਮੇਰੇ ਨਾਲ ਆਏ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਖਿਆਲ ਹੈ ਮੇਰਾ ਵੀ ਪੰਜਵਾਂ ਗੇੜਾ ਤੁਹਾਡੇ ਪਿੰਡ ਹੈਗਾ ਹੀ ਹੈ, ਪਰਸਨਲੀ ਵੀ ਜੇਕਰ ਅਸੀਂ ਆਏ ਜਦੋਂ ਵੀ ਵੱਖ-ਵੱਖ ਮਾਮਲਿਆਂ ਦੇ ਉੱਤੇ, ਔਰ ਲਗਾਤਾਰ ਇਹ ਗੱਲ ਹੁੰਦੀ ਸੀਗੀ। ਸਾਡਾ ਤਾਲਮੇਲ ਵੀ ਇਸੇ ਮਕਸਦ ਨਾਲ ਹੋਇਆ, ਗ੍ਰਾਮ ਸਭਾ ਦੇ ਇੱਕ ਸ਼ਬਦ ਨਾਲ ਹੋਇਆ, ਕਿਸੇ ਵੀਡੀਓ ਤੋਂ ਤਾਲਮੇਲ ਸਟਾਰਟ ਹੋਇਆ ਹੌਲੀ ਹੌਲੀ ਚੱਲਦੇ ਚੱਲਦੇ, ਕਿਉਂਕਿ ਇਹ ਅਸੀਂ 2012 ਤੋਂ ਸ਼ੁਰੂ ਕੀਤਾ ਸੀ ਪਿੰਡ ਬਚਾਓ ਪੰਜਾਬ ਬਚਾਓ ਦਾ ਕਨਸੈਪਟ, ਕਿ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਕਿਵੇਂ ਸਰਗਰਮ ਹੋਣ, ਲੋਕਾਂ ਦੀ ਰਾਏ ਨਾਲ ਫੈਸਲੇ ਕਿਵੇਂ ਲਏ ਜਾਣ, ਪਿੰਡਾਂ 'ਚੋਂ ਧੜੇਬੰਦੀਆਂ ਕਿਵੇਂ ਖਤਮ ਹੋਣ, ਆਪਸ 'ਚ ਬੈਠ ਕੇ ਸਾਰੇ ਲੋਕ ਆਪਣੇ ਪਿੰਡ ਨੂੰ ਵੀ ਸੋਹਣਾ ਵੀ ਬਣਾਉਣ ਔਰ ਜਾਬਤੇ 'ਚ ਵੀ ਰਹਿਣ, ਜਿਹੜਾ ਬਿਨਾਂ ਮਤਲਬ ਦੀਆਂ ਮੁਕੱਦਮੇਬਾਜ਼ੀਆਂ ਨੇ ਇਹਦੇ ਤੋਂ ਦੂਰ ਕਿਵੇਂ ਰਹਿਣ, ਉਹ ਸਾਰੀਆਂ ਚੀਜ਼ਾਂ ਸੀਗੀਆਂ। ਖਾਸ ਤੌਰ ਤੇ 30 ਸਾਲ ਹੋ ਗਏ ਵੈਸੇ ਇਹ ਕਾਨੂੰਨ ਬਣੇ ਨੂੰ, ਪੰਚਾਇਤੀ ਰਾਜ 1994 ਦਾ ਜਿਹੜਾ ਕਾਨੂੰਨ ਬਣਿਆ ਸੀ 73ਵੀਂ ਸੰਵਿਧਾਨਕ ਸੋਧ ਤੋਂ ਬਾਅਦ, ਉਹਦੇ ਤੋਂ ਬਾਅਦ ਪੰਜਾਬ ਸਭ ਤੋਂ ਪਿੱਛੇ ਹੈ ਵੈਸੇ ਰਾਜਾਂ ਚੋਂ ਗ੍ਰਾਮ ਸਭਾ ਦੇ ਮਾਮਲੇ 'ਚ, ਜਾਣਕਾਰੀ ਦੇ ਮਾਮਲੇ 'ਚ ਤੇ ਉਹਦੇ ਤੇ ਅਮਲ ਕਰਨ ਦੇ ਮਾਮਲੇ ਦੇ ਵਿੱਚ, ਕਿਉਂਕਿ ਸਾਡੇ ਕੋਲ ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਵਖਰੇਵੇਂ ਖੜ੍ਹੇ ਹੋਏ ਵੱਖ-ਵੱਖ ਕਾਰਨਾਂ ਦੇ ਕਰਕੇ। ਹੁਣ ਜੇਕਰ ਅੱਗੇ ਚੱਲਣਾ, ਇਹ ਖਾਸ ਤੌਰ ਦੇ ਉੱਤੇ ਜਿਹੜੀ ਸਭ ਤੋਂ ਜ਼ਮੀਨੀ ਜਮਹੂਰੀਅਤ ਹੈ, ਜਿੱਥੋਂ ਜਮਹੂਰੀਅਤ ਸ਼ੁਰੂ ਹੁੰਦੀ ਹੈ, ਉਹ ਤਾਂ ਪਿੰਡ ਦੀ ਪੰਚਾਇਤ ਹੀ ਹੈ। ਗ੍ਰਾਮ ਸਭਾ ਪਹਿਲਾਂ ਪੰਚ ਚੁਣਦੇ ਹਾਂ ਆਪਾਂ, ਸਰਪੰਚ ਚੁਣਦੇ ਹਾਂ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਫਿਰ MLA, ਫਿਰ MP, ਉਦੋਂ ਬਾਅਦ ਦੀਆਂ ਗੱਲਾਂ ਜਾਂਦੀਆਂ ਨੇ। ਪਹਿਲਾਂ ਇੱਕ ਮੁੱਢਲੇ ਤੌਰ ਤੇ ਸੁਣਦੇ ਹਾਂ, ਬਲਕਿ ਇਹ ਟ੍ਰੇਨਿੰਗ ਸੰਸਥਾਵਾਂ ਵੀ ਨੇ। ਜੇ ਚੱਜ ਦੇ ਬੰਦੇ ਪੰਚ, ਸਰਪੰਚ, ਵੱਖ-ਵੱਖ ਤਰ੍ਹਾਂ ਦੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ 'ਚ ਜਾਣਗੇ, ਜਿਹੜੇ ਬੰਦੇ ਸੋਥਾ ਭਾਈਚਾਰਕ ਸਾਂਝ ਦੀ ਗੱਲ ਕਰਨਗੇ, ਜਿਹੜੇ ਮਿਲ ਕੇ ਚੱਲਣਗੇ, ਉਹੀ ਟ੍ਰੇਨਡ ਹੋ ਕੇ ਹੌਲੀ-ਹੌਲੀ ਅੱਗੇ ਵੀ ਵੱਧਦੇ ਰਹੇ ਨੇ। ਇਤਿਹਾਸਕ ਤੌਰ ਦੇ ਵਿੱਚ ਆਪਾਂ ਜਦ ਦੇਖਿਆ, ਉਹ ਅੱਗੇ ਤੋਂ ਅੱਗੇ ਵੱਧ ਵੀ ਜਾਂਦੇ ਨੇ ਤੇ ਲੋਕਾਂ ਦੀ ਸੇਵਾ ਵੀ ਕਰਦੇ ਨੇ। ਇਹਦੇ 'ਚ ਇੱਕ ਜਾਗਰੂਕਤਾ ਮੁਹਿੰਮ ਦੇ ਚਲਾਓ ਤਾਂ ਅੱਜ ਵੀ ਆਉਣਾ ਸਾਡਾ ਜਿਹੜਾ ਮੇਨ ਕਾਰਨ ਹੈ, ਉਹ ਇਹ ਹੈ ਕਿ ਅਸੀਂ ਇੱਕ ਪੂਰੇ ਇੱਕ ਮਹੀਨੇ ਦਾ ਪੂਰੇ ਪੰਜਾਬ ਦੇ ਵਿੱਚ ਇੱਕ ਲਗਾਤਾਰ ਇੱਕ ਮਾਰਚ ਕਰਨ ਦਾ ਫੈਸਲਾ ਕੀਤਾ। ਪਿੰਡ ਪਿੰਡ, ਵੱਡੇ ਜ਼ਿਲ੍ਹੇ 'ਚ 2 ਦਿਨ ਤੇ ਛੋਟੇ ਜ਼ਿਲ੍ਹੇ 'ਚ ਇੱਕ ਦਿਨ, ਲਗਾਤਾਰ 2 ਸਤੰਬਰ ਤੋਂ ਲੈ ਕੇ 30 ਸਤੰਬਰ ਤੱਕ। ਇਹਦੇ 'ਚ ਸਾਰੇ ਉਹ ਸੱਜਣ ਹੋਣਗੇ ਜਿਹੜੇ ਇਹਦੇ ਮੈਂਬਰ ਨੇ। ਇਹਦੇ ਮੈਂਬਰਾਂ ਦੇ ਵਿੱਚ ਕਈ ਲੋਕਾਂ ਨੂੰ ਤੁਸੀਂ ਜਾਣਦੇ ਹੋਵੋਗੇ ਪਰਸਨਲੀ ਵੈਸੇ ਵੀ। ਗਿਆਨੀ ਕੇਵਲ ਸਿੰਘ ਨੇ, ਸਾਬਕਾ ਜਥੇਦਾਰ ਨੇ ਤਖਤ ਦਮਦਮਾ ਸਾਹਿਬ ਦੇ। ਡਾਕਟਰ ਪਿਆਰਾ ਲਾਲ ਗਰਗ ਨੂੰ ਤੁਸੀਂ ਸ਼ਾਇਦ ਸੁਣਦੇ ਹੋਵੋਗੇ, ਉਹ ਸਾਰੇ ਕਿਸੇ ਨਾ ਕਿਸੇ ਟੈਲੀਵਿਜ਼ਨ ਤੇ ਬੋਲਦੇ ਨੇ, ਹਰ ਮੁੱਦਿਆਂ ਤੇ ਬੋਲਦੇ ਨੇ। ਪ੍ਰੋਫੈਸਰ ਗਿਆਨ ਸਿੰਘ, ਉਹਨਾਂ ਦੇ ਆਰਟੀਕਲ ਬਥੇਰੇ ਆਉਂਦੇ ਨੇ ਉਹਨਾਂ ਸਾਰੇ ਮਾਮਲਿਆਂ ਦੇ ਉੱਤੇ, ਜਿਹੜੇ ਇਕਨੋਮਿਕਸ ਦੇ ਪ੍ਰੋਫੈਸਰ। ਇੱਥੇ ਅੰਮ੍ਰਿਤਸਰ ਤੋਂ ਹੀ ਡਾਕਟਰ ਦੀਪਤੀ ਨੇ, ਸ਼ਾਮ ਸੁੰਦਰ ਦੀਪਤੀ, ਉਹ ਵੀ ਲਗਾਤਾਰ ਲਿਖਦੇ ਨੇ, ਬੋਲਦੇ ਨੇ, ਬਾਕੀ ਸਾਰੀਆਂ ਚੀਜ਼ਾਂ ਕਰਦੇ। ਕਾਫੀ ਉਹ ਇੱਕ ਲੋਕ ਨੇ ਪੰਜਾਬ ਦੇ ਜਿਹੜੇ ਪੰਜਾਬ ਬਾਰੇ ਸੁਹਿਰਦ, ਮਤਲਬ ਪਹੁੰਚ ਰੱਖਦੇ ਨੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਇੱਕ ਜਾਗਰੂਕਤਾ ਮੁਹਿੰਮ ਪੰਜਾਬ ਦੇ ਪਿੰਡਾਂ 'ਚ ਹੋਣੀ ਚਾਹੀਦੀ ਹੈ, ਨਹੀਂ ਤਾਂ ਪਿੰਡਾਂ ਦਾ ਹਾਲ ਬੇਹੱਦ ਮਾੜਾ ਹੈ। ਤੁਹਾਡੇ ਤਾਂ ਅੱਜ ਦੇਖ ਕੇ ਇੱਕ ਖੁਸ਼ੀ ਹੋਈ ਆ ਇੰਨੀ ਕੁ, ਨਹੀਂ ਤਾਂ ਇੱਥੇ ਵੀ ਗੰਦਾ ਪਾਣੀ ਫਿਰਦਾ ਦੇਖਦੇ ਸੀ, ਟੋਭੇ ਤੁਹਾਡੇ ਗਲੀਆਂ 'ਚ ਵੀ ਲਗਭਗ। ਇਹ ਤੋਂ ਪਹਿਲਾਂ ਜਦੋਂ ਵੀ ਆਏ ਆ, ਹੁਣ ਜਦੋਂ ਉਦੋਂ ਬਾਅਦ ਆਏ ਆ ਤਾਂ ਨਕਸ਼ਾ ਬਦਲਿਆ ਹੋਇਆ ਹੈ ਕਾਫੀ ਹੱਦ ਤੱਕ ਉਹ ਸਾਰੇ ਮਾਮਲੇ ਦਾ ਕੰਪੈਰੇਟਿਵਲੀ। ਇੰਨੇ ਕੁ ਨਾਲ ਵੀ ਜੇ ਇੰਨਾ ਨਕਸ਼ਾ ਬਦਲ ਸਕਦਾ ਤਾਂ ਸੋਚੋ ਜੇ ਪੰਜਾਬ ਦੇ ਅਸੀਂ ਸਾਰੇ ਪਿੰਡ ਮਿਲ ਕੇ ਆਪਸਦਾਰੀ ਦੇ ਨਾਲ ਕੰਮ ਕਰੀਏ ਤਾਂ ਬੇਹੱਦ, ਮਤਲਬ ਚੀਜ਼ਾਂ ਐਦੋਂ ਨਵੀਆਂ ਕਰ ਸਕਦੇ ਹਾਂ ਬਿਲਕੁਲ। ਜਿਹੜੇ ਲੋਕ ਨਵੇਂ ਆਉਣਗੇ, 4 ਸਾਲ ਬਾਅਦ ਹੀ ਉਹਨਾਂ ਨੂੰ ਲੱਗੂਗਾ ਕਿ ਤਾਂ ਸਾਰਾ ਕੁਝ ਹੀ ਚੇਂਜ ਹੋ ਗਿਆ। ਓਨਾ ਹੀ ਪੈਸਾ, ਉਹੀ ਚੀਜ਼ਾਂ, ਉਹਦੇ ਨਾਲ ਬਹੁਤ ਵੱਡੇ ਫਰਕ ਨਹੀਂ ਪੈਂਦੇ ਹੁੰਦੇ। ਉਹਨਾਂ ਹੀ ਚੀਜ਼ਾਂ ਨੂੰ ਤੁਸੀਂ ਵਰਤਣਾ ਕਿਵੇਂ ਹੈ, ਜੇ ਲੋਕਾਂ ਦੀ ਰਾਏ ਨਾਲ ਵਰਤਿਆ ਜਾਏਗਾ ਤਾਂ ਉਹਦੇ 'ਚ ਸੂਝ-ਬੂਝ ਆਉਂਦੀ ਹੈ ਕਿ ਆਪਾਂ ਨੂੰ ਆਹ ਕੰਮ ਕਰਨਾ ਚਾਹੀਦਾ।
ਤੇ ਨਹੀਂ ਤਾਂ ਨਹੀਂ। ਗ੍ਰਾਮ ਸਭਾ ਕੀ ਹੈ? ਗ੍ਰਾਮ ਸਭਾ ਇੱਕ ਸੰਗਤ ਦਾ ਰੂਪ ਹੈ। ਸਾਡੇ ਭਾਈਚਾਰੇ 'ਚ, ਧਰਮ 'ਚ ਵੀ ਇਹੀ ਹੈ ਨਾ ਕਿ ਸੰਗਤ ਸਭ ਤੋਂ ਬੜੀ ਹੁੰਦੀ ਹੈ। ਜਦੋਂ ਸੰਗਤ ਮਿਲ ਕੇ ਬੈਠਦੀ ਹੈ, ਵੱਖ-ਵੱਖ ਵਿਚਾਰਾਂ ਦੀ ਗੱਲ ਹੁੰਦੀ ਹੈ, ਉਹਦੇ 'ਚੋਂ ਜਿਹੜਾ ਤੇ ਸਹਿਮਤੀ ਬਣਦੀ ਹੈ, ਉਹ ਸਭ ਤੋਂ ਦੁਨੀਆ ਦੇ ਵੱਡੇ ਤੋਂ ਵੱਡੇ ਬੁੱਧੀਜੀਵੀਆਂ ਦੇ ਮੁਕਾਬਲੇ ਵੀ ਸਭ ਤੋਂ ਠੀਕ ਫੈਸਲਾ ਹੁੰਦਾ, ਕਿਉਂਕਿ ਉਹ ਇਨਸਾਫ ਦਾ ਫੈਸਲਾ ਹੋਊਗਾ ਜਦੋਂ ਸਾਰੇ ਰਲ ਕੇ ਕਰਨਗੇ। ਜਿਹੜੇ ਧੜੇ ਦੇ ਫੈਸਲੇ ਹੁੰਦੇ ਨੇ, ਉਹ ਇਨਸਾਫ ਦੇ ਫੈਸਲੇ ਨਹੀਂ ਹੁੰਦੇ। ਉਹ ਇੱਕ ਦੇ ਪੱਖ 'ਚ ਚਲਾ ਜਾਂਦਾ ਤੇ ਦੂਜੇ ਦੇ ਵਿਰੋਧ 'ਚ ਚਲਾ ਜਾਂਦਾ। ਇਸੇ ਕਰਕੇ ਇੱਕ ਤਾਂ ਇਹ ਕਾਰਨ ਹੈ। ਦੂਜੀ ਕਾਰਨ ਇਹ ਹੈ ਕਿ ਪਿੰਡਾਂ ਨੂੰ ਪਾਰਟੀ ਸਿਆਸਤ ਤੋਂ ਬਾਹਰ ਕੱਢਣਾ ਪਊਗਾ। ਜਿਹੜੀ ਮਰਜ਼ੀ ਪਾਰਟੀ ਨਾਲ ਪਿੰਡ ਦੇ ਲੋਕ ਰਹਿਣ, MLA ਦੀ ਵੋਟ ਕਿਹਨੂੰ ਪਾਉਣੀ ਹੈ, MP ਦੀ ਵੋਟ ਕਿਹਨੂੰ ਪਾਉਣੀ ਹੈ, ਇਹ ਹਰੇਕ ਬੰਦੇ ਦਾ ਆਪਣਾ ਮਤਲਬ ਮਨ ਹੋਊਗਾ, ਜਿਹਦੇ ਨਾਲ ਮਰਜ਼ੀ ਕੋਈ ਚੱਲੇ। ਪਰ ਜੇ ਸਾਰੇ ਆਪੋ ਆਪਣੀ ਪਾਰਟੀ ਨੂੰ ਇਹ ਕਹਿੰਦੇ ਨੇ ਆਪਣੇ ਪਿੰਡ 'ਚ ਭਾਈ ਅਸੀਂ ਸਾਂਝਾ ਆਪਦੇ ਆਪ ਕਰਾਂਗੇ, ਵੈਸੇ ਤੇਰੇ ਨਾਲ ਹੈਗੇ ਆ। ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਸਰਪੰਚ ਪੰਚ ਜਿਹੜੇ ਚੁਣੇ ਜਾਣ, ਉਹ ਪਿੰਡ ਦੇ ਹੋਣ, ਉਹ ਧੜਿਆਂ ਦੇ ਨਾ ਹੋਣ। ਉਹ ਕਹਿਣ ਮੈਂ ਧਰਦਿਓ ਪਿੰਡ ਦਾ ਸਰਪੰਚ ਆ, ਮੈਂ ਕਿਸੇ ਧੜੇ ਦਾ ਨਹੀਂ ਆ। ਪਹਿਲਾਂ ਉਹਦੀ ਪਛਾਣ ਪਿੰਡ ਹੈ, ਉਦੋਂ ਬਾਅਦ ਬਾਕੀ ਦੀਆਂ ਚੀਜ਼ਾਂ ਆਉਂਦੀਆਂ ਨੇ। ਔਰ ਉਸੇ ਢੰਗ ਦੇ ਨਾਲ ਫਿਰ ਤਾਂ ਹੀ ਗ੍ਰਾਮ ਸਭਾ ਬਣਨ ਲੱਗੂ ਨਾ, ਨਹੀਂ ਤਾਂ ਬਣੂਗੀ ਨਹੀਂ। ਜਿੱਦਣ ਧੜੇ ਦਾ ਹੋਊਗਾ, ਦੂਜਾ ਧੜਾ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦਾ, ਇੱਕ ਕੰਮ ਕਰਨਾ ਸ਼ੁਰੂ ਕਰ ਦਿੰਦਾ, ਦੂਜਾ ਚੋਣ ਤੋਂ ਅਗਲੇ ਦਿਨ ਹੀ ਲੱਤਾਂ ਖਿੱਚਣੀਆਂ ਸ਼ੁਰੂ। ਜੇ ਚੋਣ ਵੀ ਹੁੰਦੀ ਹੈ, ਵੈਸੇ ਤਾਂ ਸਰਬਸੰਮਤੀ ਹੋ ਜੇ ਸਭ ਤੋਂ ਬਿਹਤਰ ਹੁੰਦੀ ਹੈ। ਸਰਬਸੰਮਤੀ ਇਹੋ ਜਿਹੀ ਨਹੀਂ ਜਿਹੜਾ ਕਹਿੰਦਾ ਵੀ ਮੈਂ 50 ਲੱਖ ਦਿੰਦਾ, 1 ਕਰੋੜ ਦਿੰਦਾ, ਮੈਨੂੰ ਬਣਾ ਦਿਓ। ਸਰਬਸੰਮਤੀ ਦਾ ਮਤਲਬ ਹੈ ਜਿਹੜੇ ਬੰਦੇ ਤੁਹਾਨੂੰ ਲੱਗਦੇ ਨੇ ਕਿ ਵਾਕਈ ਜਾਇਜ਼, ਜੈਨੂਅਨ, ਠੀਕ ਅਪਰੋਚ ਦੇ ਬੰਦੇ ਨੇ, ਪਿੰਡ ਦੇ ਆਗੂ ਹੋਣੇ ਚਾਹੀਦੇ ਨੇ, ਸਰਬਸੰਮਤੀ ਉਸ ਮਾਮਲੇ 'ਚ। ਜੇਕਰ ਚੋਣ ਵੀ ਹੁੰਦੀ ਹੈ, ਮੰਨ ਲਓ ਕਈ ਵਾਰ ਸਰਬਸੰਮਤੀ ਨਹੀਂ ਵੀ ਹੁੰਦੀ, ਜ਼ੋਰ ਲੱਗ ਜਾਂਦਾ, ਕਈ ਕਾਰਨ ਹੁੰਦੇ ਨੇ ਸਰਬਸੰਮਤੀ ਨਾ ਹੋਣ ਦੇ, ਤਾਂ ਫਿਰ ਕੁਝ ਗੱਲਾਂ ਤੇ ਘੱਟੋ ਘੱਟ ਜ਼ਰੂਰ ਧਿਆਨ ਦੇਣਾ ਚਾਹੀਦਾ ਲੋਕਾਂ ਨੂੰ। ਇੱਕ ਤਾਂ ਇਹ ਕਿ ਜਿਹੜਾ ਨਸ਼ਾ ਵੰਡੇ, ਉਹ ਨਸ਼ੇ ਨੇ ਪੰਜਾਬ ਖਾ ਲਿਆ ਬਹੁਤ ਬੁਰੀ ਤਰ੍ਹਾਂ। ਜਿਹੜਾ ਵੋਟਾਂ 'ਚ ਸ਼ਰਾਬ, ਨਸ਼ੇ, ਭੁੱਕੀ ਜੋ ਵੀ ਵੰਡੇ, ਉਹ ਤੋਂ ਤਾਂ ਘੱਟੋ ਘੱਟ ਤੋਬਾ ਕਰਨੀ ਚਾਹੀਦੀ ਹੈ ਕਿ ਨਹੀਂ ਅਸੀਂ ਵੋਟ, ਮੈਂ ਤਾਂ ਸਾਰੀਆਂ ਚੋਣਾਂ 'ਚ ਉਹ ਤੋਂ ਕਰਨੀ ਚਾਹੀਦੀ ਹੈ ਜਿਹੜਾ ਵੀ ਕੋਈ ਇਹ ਕਰਦਾ। ਦੂਜੀ ਗੱਲ ਇਹ ਹੈ ਕਿ ਜਿਹੜਾ ਗੱਲ ਗੱਲ ਤੇ ਥਾਣੇ ਦੀ ਦਲਾਲੀ ਕਰੇ, ਉਹਦੇ ਤੋਂ ਵੀ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਨਹੀਂ ਤਾਂ ਫਿਰ ਉਹ ਦਲਾਲੀ ਵਾਲੇ ਸਰਪੰਚ ਪੰਚ ਬਣ ਜਾਂਦੇ ਨੇ ਤੇ ਉਹ ਲੋਕਾਂ ਦੇ ਨਹੀਂ ਰਹਿੰਦੇ, ਫਿਰ ਉਸ ਪੱਧਰ ਦੇ ਉੱਤੇ ਨਹੀਂ ਰਹਿੰਦੇ। ਤੇ ਤੀਜੀ ਗੱਲ, ਜਿਹੜਾ ਇਹ ਕਹੇ ਕਿ ਮੈਂ ਸਾਰੇ ਕੰਮ ਗ੍ਰਾਮ ਸਭਾ ਨੂੰ ਦੱਸ ਕੇ ਉਹਦੇ ਮਤਿਆਂ ਦੇ ਨਾਲ ਕਰੂੰਗਾ, ਲੋਕਾਂ ਦੀ ਰਾਏ ਨਾਲ ਕਰੂੰਗਾ, ਮੈਂ ਆਪਣੇ ਆਪ ਨਹੀਂ ਕਰੂੰਗਾ ਘਰ ਬੈਠ ਕੇ ਜੋ ਵੀ ਚੀਜ਼ਾਂ ਹੁੰਦੀਆਂ ਨੇ। ਜੇ ਦੋ ਤਿੰਨ ਪੈਮਾਨੇ ਵੀ ਰੱਖ ਲੈਣ, ਬਹੁਤੇ ਨਾ ਵੀ ਰੱਖੀਏ ਆਪਾਂ, ਤਾਂ ਵੀ ਬਹੁਤ ਕੁਛ ਸੁਧਰ ਜਾਂਦਾ ਹੈ। ਤੇ ਇੱਕ ਹੋਰ ਗੱਲ, ਇਦੂੰ ਬਾਅਦ ਅਗਲਾ ਆਉਂਦਾ ਹੈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ। ਇਹ ਦੋ ਵੱਡੀਆਂ ਬਾਡੀਜ਼ ਨੇ। ਜ਼ਿਲ੍ਹਾ ਪ੍ਰੀਸ਼ਦ ਜ਼ਿਲ੍ਹੇ ਦੀ ਟੋਟਲ ਫੰਡ ਜਿਹੜੇ ਸਾਡੇ ਕੋਲ ਆਉਂਦੇ ਨੇ, ਉਹਨਾਂ ਦੀ ਯੋਜਨਾਬੰਦੀ ਕਰਦੀ ਹੈ ਕਿ ਕਿਹੜੇ ਪਿੰਡ ਨੂੰ ਕਿਵੇਂ ਜਾਣਾ ਹੈ, ਜਾਂ ਮਨਰੇਗਾ ਦਾ ਹੀ ਪੈਸਾ ਹੈ, ਜਿਹੜਾ ਉਹਦੀ ਮਟੀਰੀਅਲ ਲਾਗਤ ਹੈ, ਜਿਹੜਾ ਤਾਂ ਦਿਹਾੜੀ ਹੈ, ਉਹ ਤਾਂ ਦਿਹਾੜੀ ਜਿੰਨੀ ਲੱਗੀ ਉੱਥੇ ਹੀ ਆਉਣੀ ਹੈ, ਪਰ 60% ਦਿਹਾੜੀ ਹੁੰਦੀ ਹੈ, 40% ਉਹਦੇ ਚੋਂ ਮਟੀਰੀਅਲ ਕਾਸਟ ਹੁੰਦੀ ਹੈ। ਉਹਦੀ ਵੰਡ ਜ਼ਿਲ੍ਹਾ ਪ੍ਰੀਸ਼ਦ ਲੈਵਲ ਤੇ ਹੁੰਦੀ ਹੈ। ਉਹ ਕਰਦੇ ਨੇ ਵੀ ਕਿਹੜੇ ਪਿੰਡ ਨੂੰ ਕਿੰਨੀ ਜਾਣੀ ਹੈ, ਕਿਹੜੇ ਪਿੰਡ ਨੂੰ ਕਿੰਨੀ ਜਾਣੀ ਹੈ, ਕਿਹੜੇ ਨੂੰ ਕਿੰਨੀ ਜਾਣੀ ਹੈ। ਹਾਲਾਂਕਿ ਇਦੂੰ ਪਹਿਲਾਂ ਪਿੰਡ ਨੇ ਹੀ ਵੰਡ ਕਰਨੀ ਹੁੰਦੀ ਸੀ, ਉਹ ਬਾਅਦ ਚ ਨਿਯਮਾਂ 'ਚ ਸੋਧ ਕਰਤੀ। ਚਾਹੀਦਾ ਤਾਂ ਇਹੀ ਹੈ ਵੀ ਜਿਹੜੇ ਪਿੰਡ ਨੇ ਦਿਹਾੜੀ ਜ਼ਿਆਦਾ ਦਿੱਤੀ, ਉਹਨੂੰ ਓਨੇ ਹੀ ਪੈਸੇ ਮਟੀਰੀਅਲ ਦੇ ਵੀ ਉਹਨੂੰ ਹੀ ਮਿਲਣੇ ਚਾਹੀਦੇ ਨੇ, ਦੂਜੇ ਨੂੰ ਕਿਉਂ ਮਿਲਣ? ਪਰ ਇੱਥੇ ਥੋੜ੍ਹਾ ਜਿਹਾ ਫਰਕ ਪੈ ਗਿਆ। ਇਹਦੇ ਲਈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਜਿਹੜੇ ਆਪਾਂ ਮੈਂਬਰ ਚੁਣਦੇ ਹਾਂ, ਉਹਨੂੰ 5 ਸਾਲ ਪਤਾ ਹੀ ਨਹੀਂ ਲੱਗਦਾ ਵੀ ਮੈਨੂੰ ਵੀ ਕੋਈ ਕੰਮ ਆਉਂਦਾ ਸੀਗਾ। ਕੱਲ੍ਹ ਅਸੀਂ ਸਰਪੰਚ ਪੰਚ ਤਾਂ ਕਿਉਂਕਿ ਰੋਜ਼ ਜਾਣਦੇ ਹਾਂ, ਸਾਰੇ ਕਿਤੇ ਜਾਂਦਾ। ਉਹ ਬਲਾਕ ਸੰਮਤੀ ਵਾਲਾ ਵਿਚਾਰੇ ਨੂੰ ਲੱਗਦਾ ਮੇਰੇ ਕੋਲ ਕੋਈ ਕੰਮ ਹੀ ਨਹੀਂ, ਮੇਰੇ ਕੋਲ ਕੇਵਲ ਇੱਕ ਮੀਟਿੰਗ ਹੁੰਦੀ ਹੈ, ਉਹ TA DA ਦਿੰਦੇ ਨੇ, ਚਾਹ ਦਾ ਕੱਪ ਪਿਲਾਉਂਦੇ ਨੇ, ਇੰਨਾ ਹੀ ਕੰਮ ਹੈ। ਹਾਲਾਂਕਿ ਉਹਦੇ ਬਾਰੇ ਉਹਨਾਂ ਨੂੰ ਵੀ ਜਾਣਕਾਰੀ ਚਾਹੀਦੀ ਹੈ। ਬਹੁਤ ਕੰਮ ਨੇ ਮੈਂਬਰਾਂ ਨੂੰ, ਬਲਾਕ ਸੰਮਤੀ ਦਿਆਂ ਨੂੰ, ਬਹੁਤ ਕੰਮ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਨੂੰ, ਜੇ ਉਹ ਜਾਗਰੂਕ ਹੋਣ ਕਿ ਉਹ ਕੰਮ ਕੀ ਨੇ। ਤੁਸੀਂ ਦੇਖੋ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਬਰਾਬਰ ਦਾ, ਜਿੰਨੇ ਵੀ ਜ਼ਿਲ੍ਹੇ ਦੇ MLA ਨੇ, ਜ਼ਿਲ੍ਹੇ ਦਾ MP ਹੈ, ਉਹ ਵੀ ਉਸ ਬਾਡੀ ਦਾ ਮੈਂਬਰ ਹੈ। ਉਹਦੀ ਚੇਅਰਮੈਨੀ ਕੌਣ ਕਰਦਾ? ਚੇਅਰਮੈਨੀ ਉਹ ਕਰਦਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਜਿੱਤਿਆ ਹੋਇਆ ਚੇਅਰਮੈਨ ਹੈ, MP ਵੀ ਹੋਵੇ ਚਾਹੇ MLA ਵੀ ਹੋਵੇ। ਇਹ ਇੱਕ ਪਿੰਡ ਦੇ ਲੋਕਾਂ ਦੀ ਵੋਟ ਦੀ ਤਾਕਤ ਦਾ ਗੱਲ ਹੈ, ਪਰ ਉਹ ਤਾਂ ਨਹੀਂ ਕਰ ਪਾਉਂਦੇ ਵਿਚਾਰੇ, ਕਿਉਂਕਿ ਆਪ ਵੀ ਜਾਣਕਾਰੀ ਨਹੀਂ ਹੈ ਬਹੁਤ ਜ਼ਿਆਦਾ, ਤੇ ਕੰਮ ਕਿਵੇਂ ਕਰਨਾ, ਕਿਸ ਤਰੀਕੇ ਨਾਲ ਕਰਨਾ, ਉਹ ਵੀ ਪਤਾ ਨਹੀਂ ਹੈ। ਹੁਣ ਜੇ ਇੱਕ ਕੰਮ ਉਹਦੇ 'ਚ ਵੀ ਹੋ ਜਾਏ, ਜਿਵੇਂ ਆਪਾਂ ਪਿੰਡਾਂ 'ਚ ਕੀਤਾ, ਗ੍ਰਾਮ ਸਭਾ ਹੋਵੇ, ਧੜਿਆਂ ਤੋਂ ਮੁਕਤ ਹੋਵੇ ਪਿੰਡ ਇੱਕ ਲੈਵਲ ਤੇ, ਔਰ ਸਰਬ ਸਾਂਝੀਵਾਲਤਾ ਦੇ ਸੰਦੇਸ਼ ਮੁਤਾਬਕ ਆਪਾਂ ਕੰਮ ਕਰੀਏ ਮਿਲ ਕੇ, ਤਾਂ ਜੇ ਬਲਾਕ ਸੰਮਤੀ ਵੀ ਤੇ ਜ਼ਿਲ੍ਹਾ ਪ੍ਰੀਸ਼ਦ ਵੀ ਪਾਰਟੀਆਂ ਇੱਕ ਫੈਸਲਾ ਕਰ ਲੈਣ ਕਿ ਇਹ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਹੋਏਗੀ, ਕਿਉਂਕਿ ਇਹਨੇ ਕਾਨੂੰਨ ਨਹੀਂ ਬਣਾਉਣਾ। ਕਾਨੂੰਨ ਬਣਾਉਣ ਵਾਲੀਆਂ ਸੰਸਥਾਵਾਂ 'ਚ ਪਾਰਟੀਆਂ ਹੁੰਦੀਆਂ ਨੇ। ਉਹ ਕਹਿੰਦਾ ਮੇਰੀ ਸੋਚ ਇਹ ਹੈ, ਮੈਂ ਤਾਂ ਇਹੋ ਜਿਹਾ ਬਣਾਊਂ, ਦੂਜਾ ਕਹਿੰਦਾ ਮੇਰੀ ਸੋਚ ਇਹ ਹੈ, ਉਹ 'ਚ ਹੋ ਸਕਦਾ ਹੈ। ਇਹ ਤਾਂ ਕੇਵਲ ਵਿਕਾਸ ਦੀਆਂ ਸੰਸਥਾਵਾਂ ਨੇ। ਇਹਦੇ 'ਚ ਜੇਕਰ ਹੋ ਜੇ, ਹੁਣ ਤੁਹਾਡੇ ਧਰਦਿਓ ਤਿੰਨ ਪੰਚਾਇਤਾਂ ਨੇ, ਮੈਨੂੰ ਲੱਗਦਾ ਇੱਕ ਬਲਾਕ ਸੰਮਤੀ ਮੈਂਬਰ ਤਿੰਨੇ ਪਿੰਡਾਂ ਦਾ ਬਣ ਜਾਂਦਾ ਹੋਣਾ।
ਹਾਂਜੀ।
ਹੈ ਨਾ? ਤੇ ਇੱਕ ਇੱਕ ਮੈਂਬਰ ਤੁਸੀਂ ਰਲ ਕੇ ਕਿਉਂ ਨਹੀਂ ਇੱਕ ਬਲਾਕ ਸੰਮਤੀ ਮੈਂਬਰ ਆਪਦਾ ਜਿਹੜਾ ਵੀ ਆਊਗਾ ਚੁਣ ਸਕਦੇ? ਬਿਨਾਂ ਕਿਸੇ ਪਾਰਟੀ ਲਾਈਨ ਤੋਂ ਵੀ ਚੁਣਿਆ ਜਾ ਸਕਦਾ। ਔਰ ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਕੀ ਹੈ, ਇਹੋ ਜਿਹੇ 7, 8, 10 ਪਿੰਡ ਮਿਲ ਕੇ ਬਣ ਜਾਂਦਾ ਹੋਣਾ। ਤੇ ਓਨੇ ਨੇ, ਕਿਉਂਕਿ 10 ਤੋਂ 15 ਤੋਂ 25 ਆਬਾਦੀ ਦੇ ਲਿਹਾਜ਼ ਦੇ ਨਾਲ ਜਿਹੜੇ ਬਲਾਕਾਂ ਦੇ ਵਿੱਚ ਬਲਾਕ ਸੰਮਤੀ ਮੈਂਬਰ ਚੁਣੇ ਜਾਂਦੇ ਨੇ, ਇਸੇ ਢੰਗ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਚੁਣੇ ਜਾਂਦੇ ਨੇ ਵੱਖ-ਵੱਖ ਉਹ ਸਾਰੇ ਮਾਮਲਿਆਂ ਦੇ ਵਿੱਚ ਆਬਾਦੀ ਦੇ ਲਿਹਾਜ਼ ਦੇ ਨਾਲ ਥੋੜ੍ਹੇ ਬਹੁਤ ਘੱਟ ਹੁੰਦੇ ਨੇ, ਕਿਤੇ 10 ਹੋ ਗਏ ਕਿਸੇ ਬਲਾਕ 'ਚ, ਕਿਸੇ 'ਚ 15, ਕਿਸੇ 'ਚ 25 ਤੱਕ ਚਲੇ ਜਾਂਦੇ ਨੇ, ਮਤਲਬ ਜਿੰਨੀ ਜਿੰਨੀ ਆਬਾਦੀ ਹੈ। ਉਹ ਜੇ ਆਪ ਚੁਣ ਲੈਣ ਲੋਕ। ਔਰ ਇਦੂੰ ਪਹਿਲਾਂ ਮੈਨੂੰ ਇੱਕ ਚੰਗੀ ਗੱਲ ਲੱਗੀ, ਜਦੋਂ ਭਗਵੰਤ ਮਾਨ ਜਿਹੜੇ ਚੀਫ ਮਿਨਿਸਟਰ ਨੇ ਇਸ ਸਮੇਂ, ਉਹ ਮੈਂਬਰ ਪਾਰਲੀਮੈਂਟ ਸੀਗੇ ਸੰਗਰੂਰ ਤੋਂ, ਜਿਹੜੀਆਂ ਪਿਛਲੀਆਂ ਚੋਣਾਂ ਸੀ, ਇਹ ਸਟੈਂਡ ਉਹਨਾਂ ਨੇ ਲਿਆ ਸੀਗਾ ਕਿ ਇਹ ਚੋਣਾਂ ਪਾਰਟੀ ਸਿੰਬਲ ਤੇ ਨਹੀਂ ਹੋਣੀਆਂ ਚਾਹੀਦੀਆਂ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ। ਇਹ ਸਟੈਂਡ ਓਪਨ ਸਟੈਂਡ ਸੀ ਔਰ ਸਾਰਿਆਂ ਨੂੰ ਪਤਾ ਹੈ। ਹੁਣ ਉਹ ਸੱਤਾ 'ਚ ਨੇ, ਜੇ ਉਹ ਆਪਣੇ ਵੱਲੋਂ ਪਹਿਲ ਕਦਮੀ ਕਰਨ ਕਿ ਸਾਡੀ ਪਾਰਟੀ ਸਿੰਬਲ ਤੇ ਨਹੀਂ ਲੜੂਗੀ, ਇਸੇ ਤਰ੍ਹਾਂ ਬਾਕੀ ਪਾਰਟੀਆਂ ਦੇ ਲੀਡਰ ਵੀ ਆਪੋ ਆਪਣੇ ਲੀਡਰਾਂ ਨੂੰ ਕਹਿਣ ਵੀ ਤੁਸੀਂ ਵੀ ਸਿੰਬਲ ਤੇ ਨਹੀਂ ਲੜੋਗੇ। ਇਹਦੇ ਨਾਲ ਕੀ ਹੁੰਦਾ ਹੈ, ਤੁਰੰਤ ਫੁੱਟ ਨਹੀਂ ਪੈਂਦੀ। ਚਾਹੇ ਉਹ ਬੰਦੇ ਕਿਸੇ ਪਾਰਟੀ ਨਾਲ ਸੰਬੰਧਿਤ ਹੀ ਹੋਣਗੇ, ਜਿਹੜੇ ਲੜਨਗੇ, ਜਿਹੜੇ ਸਿਆਸਤ 'ਚ ਨੇ, ਉਹ ਕੋਈ ਐਂ ਤਾਂ ਹੋਣਗੇ ਨਹੀਂ ਕਿ ਉਹ ਕਿਤੇ ਨਾ ਸੰਬੰਧਿਤ ਹੋਣ। ਸੰਬੰਧਿਤ ਜਿਹਦੇ ਨਾਲ ਮਰਜ਼ੀ ਹੋਣ, ਇੱਕ ਦਿਖਾਵਾ ਹੁੰਦਾ ਹੈ, ਉਹ ਦਿਖਾਵੇ ਨਾਲ ਧੜੇਬੰਦੀ ਜ਼ਿਆਦਾ ਮਜ਼ਬੂਤ ਹੁੰਦੀ ਹੈ। ਜੇ ਹੌਲੀ ਹੌਲੀ ਇੱਧਰ ਨੂੰ ਵਗ ਜੇ ਕੰਮ, ਤਾਂ ਪਿੰਡਾਂ ਦੇ 1 ਲੱਖ ਨੁਮਾਇੰਦਾ ਹੈ ਇਹ, ਲਗਭਗ ਮਤਲਬ 97,000 ਤਾਂ ਪੰਚ ਸਰਪੰਚ ਹੈ ਜਿਹੜਾ ਚੁਣਦੇ ਆਪਾਂ ਪੰਜਾਬ ਦੇ ਵਿੱਚ, ਤੇ ਉਹਦੇ ਨਾਲ ਲਗਭਗ 3000 ਦੇ ਕਰੀਬ ਬਲਾਕ ਸੰਮਤੀ ਦੇ ਮੈਂਬਰ ਨੇ, 327 ਦੇ ਕਰੀਬ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ। ਇਹ 1 ਲੱਖ ਸਾਡਾ ਚੁਣਿਆ ਹੋਇਆ ਨੁਮਾਇੰਦਾ ਹੈ। ਉਹਦੇ ਪਿੱਛੇ ਖੜ੍ਹੀ ਹੋਵੇ ਫਿਰ 1 ਕਰੋੜ 69 ਲੱਖ ਵੋਟ, ਤਾਂ ਪਿੰਡਾਂ ਦਾ ਵਿਕਾਸ ਕਿਉਂ ਨਹੀਂ ਹੋਏਗਾ? ਤਾਂ ਆਪ ਹੀ ਹੋਊਗਾ ਜਦੋਂ ਇੰਨੇ ਬੰਦੇ ਲੀਡਰ ਨੇ, ਸਾਂਝੇ ਲੀਡਰ ਨੇ, ਤੇ ਉਹ ਕਹਿਣਗੇ ਜ਼ਿਲ੍ਹਿਆਂ 'ਚ ਸਾਡਾ ਪੈਸਾ ਕਿੱਥੇ ਗਿਆ। ਹੁਣ ਇੱਕ ਵਖਰੇਵਾਂ ਪੈ ਰਿਹਾ ਬਹੁਤ ਜ਼ਿਆਦਾ। ਉਹ ਵਖਰੇਵਾਂ ਕੀ ਹੈ? 2011-12 ਤੋਂ ਲੈ ਕੇ ਅੱਜ ਕਿੰਨਾ? 24-25। ਜਿਹੜਾ ਸਰਕਾਰ ਦੇ ਕੋਲ ਟੈਕਸ ਜਾਂਦਾ ਹੈ, ਜਿਹੜਾ ਵਿਧਾਨ ਸਭਾ ਰਾਹੀਂ ਬਜਟ ਅਪਰੂਵ ਹੁੰਦਾ ਆਪਣੇ ਟੈਕਸ ਚੋਂ, ਜੇ ਮੈਂ ਇਹ ਕਹਾਂ ਤੁਹਾਡੇ ਧਰਦਿਓ ਪਿੰਡ ਨੂੰ ਵੀ 1 ਰੁਪਈਆ ਨਹੀਂ ਆਇਆ ਉਹਦੇ ਚੋਂ, ਕਿਸੇ ਵੀ ਪੰਜਾਬ ਦੇ ਪਿੰਡ ਨੂੰ 1 ਰੁਪਈਆ ਨਹੀਂ ਆਇਆ, ਤਾਂ ਸਾਡਾ ਹਿੱਸਾ ਕਿੱਥੇ ਗਿਆ? ਜਿਹੜਾ ਤੁਹਾਡੇ ਇਹਨਾਂ ਇਹ ਕੰਮ ਕੀਤੇ ਨੇ, ਕੰਮ ਕਿੱਥੋਂ ਹੋਏ ਨੇ? ਇਹ ਪੰਜਾਬ ਦੇ ਖਜ਼ਾਨੇ ਚੋਂ ਨਹੀਂ ਹੁੰਦੇ। ਇੱਕ ਮਨਰੇਗਾ ਦੇ ਪੈਸੇ ਆ ਗਏ, ਦੋ 15ਵੇਂ ਫਾਈਨਾਂਸ ਕਮਿਸ਼ਨ ਦੀ ਗ੍ਰਾਂਟ ਆ ਗਈ, ਉਹ ਹਰੇਕ ਪਿੰਡ ਨੂੰ ਆਬਾਦੀ ਦੇ ਲਿਹਾਜ਼ ਨਾਲ ਜਾਣੀ ਹੈ, ਹੈ ਨਾ? ਜਾਂ ਤਿੰਨ ਪਿੰਡ ਦੀ ਆਪਦੀ ਕੋਈ ਸ਼ਾਮਲਾਟ ਦੀ ਬੋਲੀ ਹੈ, ਕੋਈ ਹੋਰ ਆਮਦਨ ਹੈ, ਜਾਂ ਉਹਨਾਂ ਚੋਂ ਆ ਗਏ। ਪਿੰਡਾਂ ਦੇ ਲੋਕਾਂ ਨੂੰ, ਸਰਕਾਰ ਨੂੰ ਇਹ ਕਹਿਣਾ ਪਏਗਾ ਸ਼ੁਰੂ ਤੋਂ ਲੈ ਕੇ, ਜਿਹੜੀ ਤੁਹਾਡੀ ਬੋਲੀ ਦੇ ਪੈਸੇ ਵੀ ਨੇ ਨਾ ਆਪਦੇ, ਉਹ ਪਹਿਲਾਂ 20% ਸੀ, ਹੁਣ 30% ਦਾ ਇੱਕ ਆਰਡਰ ਨਿਕਲਿਆ ਸੀ, ਮੈਨੂੰ ਨਹੀਂ ਪਤਾ।
ਹੋ ਗਿਆ, ਹੋ ਗਿਆ 30%, 2-3 ਸਾਲ ਹੋ ਗਏ।
ਉਹ 30% ਤੁਹਾਡਾ ਪੈਸਾ ਵੀ ਲੈ ਜਾਂਦੇ ਨੇ ਮੁਲਾਜ਼ਮ ਨੂੰ ਤਨਖਾਹ ਦੇਣ ਲਈ। ਜੇ ਪਿੰਡ ਇਕੱਠੇ ਹੋਣਗੇ, ਅਗਲਾ ਕਹਿੰਦਾ ਸਾਡਾ ਤਾਂ ਸਾਨੂੰ ਛੱਡ ਦਿਓ, ਬਾਕੀ ਤਾਂ ਘੱਟ ਬਾਅਦ ਦੀ ਗੱਲ। ਕੋਈ ਪਾਰਟੀ ਹੋਵੇ, ਕਿਸੇ ਪਾਰਟੀ ਨਾਲ ਲਾਗਾ ਦੇਗਾ ਨਹੀਂ, ਗੱਲ ਪਿੰਡ ਦੇ ਭਲੇ ਦੀ ਹੈ। ਪਿੰਡ ਸ਼ਹਿਰ ਚੋਂ ਲੈ ਕੇ ਦਿਖਾਉਣ ਕਿਸੇ ਕੋਈ ਪੈਸਾ ਵਾਪਸ ਲਿਜਾ ਕੇ। ਸ਼ਹਿਰ ਦੇ ਹਰ ਮੁਲਾਜ਼ਮ ਨੂੰ ਸਰਕਾਰ ਆਪਣੇ ਬਜਟ ਚੋਂ ਤਨਖਾਹ ਦਿੰਦੀ ਹੈ। ਤਾਂ ਪਿੰਡ ਦੇ ਮੁਲਾਜ਼ਮ ਨੂੰ ਤਨਖਾਹ ਉਹ ਬਜਟ ਚੋਂ ਕਿਉਂ ਨਹੀਂ ਆਉਂਦੀ? ਉਹ ਸਾਡੇ ਸਿਰ ਤੇ ਕਿਉਂ ਭਾਰ ਪਾ ਰਹੇ ਹੋ? ਪਿੰਡ ਪਹਿਲਾਂ ਹੀ ਪਛੜੇ ਹੋਏ ਨੇ। ਇਹ ਕੁਝ ਇਸ਼ੂ ਨੇ, ਕੁਝ ਮੁੱਦੇ ਨੇ ਜਿਨ੍ਹਾਂ ਬਾਰੇ ਜਾਗਰੂਕ ਲੋਕਾਂ ਨੂੰ ਹੋਣਾ ਪਏਗਾ ਆਪੋ ਆਪਣੇ ਪੱਧਰ ਤੇ। ਮਤਲਬ ਪਾਰਟੀ ਜਿੱਥੇ ਮਰਜ਼ੀ ਰਹੋ, ਪਰ ਉਹ ਤੋਂ ਉੱਪਰ ਉੱਠਣਾ ਪਊਗਾ ਸਾਰੇ ਪਿੰਡ ਦੀ ਪਛਾਣ ਲਈ। ਵੈਸੇ ਹੀ ਪੰਜਾਬ ਉੱਜੜ ਰਿਹਾ, ਬੱਚੇ ਤਾਂ ਸਭ ਦੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾ ਕੇ ਵਸ ਰਹੇ ਨੇ। ਇੱਥੇ ਤਾਂ ਆਪਾਂ ਨੂੰ ਪਤਾ ਹੀ ਹੈ, ਹੁਣ ਪੰਜਾਬ 'ਚ ਤਾਂ ਡੈੱਡ ਬਾਡੀਆਂ ਵੀ 7-7 ਦਿਨ ਫਰੀਜ਼ਰ 'ਚ ਲਾ ਕੇ ਰੱਖਣੀਆਂ ਪੈਂਦੀਆਂ ਨੇ ਕਿ ਬੱਚਾ ਅਜੇ ਨਹੀਂ ਆਇਆ, ਅਜੇ ਆਪਾਂ ਉਹ ਨਹੀਂ, ਹਾਲਤ ਸਾਡੀ ਉੱਧਰ ਨੂੰ ਜਾ ਰਹੀ ਹੈ। ਸਾਡੇ ਬੱਚਿਆਂ ਦਾ ਜੀਅ ਕਿਉਂ ਨਹੀਂ ਲੱਗਦਾ ਪੰਜਾਬ 'ਚ?
ਕਿਉਂ ਇੰਨੇ ਨਿਰਮੋਹੇ ਹੋ ਗਏ? ਕਿਉਂ ਜਿਹੜੇ ਬਾਕੀ ਬੱਚੇ ਨੇ ਉਹ ਨਸ਼ਿਆਂ 'ਚ ਚੱਲਣ ਲੱਗ ਗਏ? ਇਹ ਬਹੁਤ ਹਾਲਤ ਉਹੀ ਜਿਹੀ ਹੈ, ਸ਼ੁਰੂ ਸਾਨੂੰ ਆਪ ਕਰਨਾ ਪਊ। ਜਦੋਂ ਪਿੰਡਾਂ ਤੋਂ ਸ਼ੁਰੂ ਹੋ ਗਿਆ ਤਾਂ ਇਹ ਚੀਜ਼ਾਂ ਵੀ ਬਦਲ ਜਾਣਗੀਆਂ। ਕੱਲੀਆਂ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ। ਪਿੰਡਾਂ 'ਚ ਇੱਥੇ ਨਸ਼ਾ ਵੰਡਣ ਵਾਲੇ ਫਿਰਦੇ ਹੋਣ, ਅਸੀਂ ਆਪਣੇ ਕੁੰਡੇ ਲਾ ਕੇ ਅੰਦਰ ਬੰਦ ਹੋਈਏ, ਅਸੀਂ ਕੋਈ ਕੰਮ ਹੀ ਨਾ ਕਰੀਏ, ਫਿਰ ਤਾਂ ਨਹੀਂ ਹਟਣਾ। ਇਹ ਸਾਰੇ ਲੋਕਾਂ ਦਾ ਇੱਕ ਸਹਿਮਤੀ ਵੀ ਹੋਣੀ ਚਾਹੀਦੀ ਹੈ ਉਹਨਾਂ ਸਾਰੇ ਮਾਮਲਿਆਂ ਦੇ ਉੱਤੇ। ਇਸ ਕਰਕੇ ਉਹ ਜਿਹੜੀ ਜ਼ਰੂਰੀ ਚੀਜ਼ ਹੈ ਪਿੰਡਾਂ ਦੇ ਵਿੱਚ ਸੋਥਾ, ਤੁਸੀਂ ਆਪਣੇ ਪਿੰਡ 'ਚ ਕੀਤਾ, ਬਹੁਤ ਚੰਗਾ ਹੈ। ਨਾਲ ਦੇ ਪਿੰਡਾਂ 'ਚ ਵੀ ਜਾਗਰੂਕਤਾ ਫੈਲਾਉਣ ਲਈ ਤੁਹਾਡੇ ਜਥੇ ਜਾਣੇ ਚਾਹੀਦੇ ਨੇ ਆਲੇ ਦੁਆਲੇ, ਇਲਾਕੇ ਨੂੰ ਜਾਗਰੂਕ ਕਰਨਾ, ਨਹੀਂ ਤਾਂ ਇੱਕ ਵੀ ਨਹੀਂ ਰਹਿੰਦਾ ਹੁੰਦਾ। ਇੱਕ ਵੀ ਐਤਕੀਂ ਆ, ਕੱਲ੍ਹ ਨੂੰ ਆ, ਜੇ ਉਹ ਵੱਧਦੀ ਨਹੀਂ ਨਾ ਚੀਜ਼, ਅੱਗੇ ਤੋਂ ਅੱਗੇ ਨਹੀਂ ਵੱਧਦੀ, ਫੈਲਦੀ ਨਹੀਂ, ਤੁਹਾਡੀ ਸੋਚ ਦੇ ਬੰਦੇ ਹੋਰ ਪੈਦਾ ਨਹੀਂ ਹੁੰਦੇ, ਤਾਂ ਤੁਹਾਨੂੰ ਵੀ ਦਬਾ ਲੈਂਦੇ ਨੇ ਹੌਲੀ ਹੌਲੀ ਲੋਕ ਆ ਕੇ। ਤੁਸੀਂ ਵੀ ਬਾਹਲੀ ਦੇਰ ਨਹੀਂ ਚੱਲਣਾ, ਤੁਹਾਡੇ ਨਾਲ ਵਾਪਰ ਹੀ ਰਿਹਾ। ਰਾਣੇ ਦੀ ਫੈਕਟਰੀ ਦਾ ਮਾਮਲਾ, ਤੁਸੀਂ ਮਨਦੀਪ ਹੋਣੀਂ ਜਾ ਕੇ ਲੈ ਗਏ, ਪਰਚੇ ਦਰਜ ਕੀਤੇ ਨੇ। ਤੁਸੀਂ ਸਾਰੇ ਝੱਲਿਆ ਹੀ ਆ, ਤੁਸੀਂ ਤਾਂ ਕੋਈ ਗੱਲ ਉਹ ਹੈ ਨਹੀਂ। ਹੁਣ ਗੰਦੇ ਪਾਣੀ ਦੇ ਕਿੰਨੇ ਹੀ ਚੱਲਦੇ ਨੇ, ਜੀਰੇ ਵਾਲਾ ਮੋਰਚੇ ਨੂੰ 24 ਤਰੀਕ ਨੂੰ 2 ਸਾਲ ਹੋ ਜਾਣਗੇ, ਐਸੇ 24 ਤਰੀਕ ਨੂੰ। ਆਹ ਬੁੱਢੇ ਨਾਲੇ ਤੇ ਹੁਣ 15 ਅਗਸਤ ਨੂੰ ਇੱਕ ਲੁਧਿਆਣੇ 'ਚ ਮਾਰਚ ਹੋ ਰਿਹਾ ਵੀ ਭਾਈ ਇਹਦਾ ਵੀ ਕੁਛ ਨਾ ਕੁਛ ਕਰੀਏ। ਪੰਜਾਬ ਦੇ ਵਿੱਚ ਇਹ ਬਹੁਤ ਬੜਾ ਸੰਕਟ ਹੋ ਗਿਆ, ਕਿਉਂਕਿ ਗੰਦੇ ਪਾਣੀ ਨਾਲ ਲੋਕ ਬਿਮਾਰ ਹੋਣੇ ਸ਼ੁਰੂ ਹੋ ਗਏ। ਕੈਂਸਰ ਹੁੰਦਾ ਹੈ, ਕਾਲਾ ਪੀਲੀਆ ਹੁੰਦਾ ਹੈ, ਜਾਨ ਜਾਂਦੀ ਹੈ ਲੋਕਾਂ ਦੀ। ਇਹ ਸਾਰੇ ਮੁੱਦਿਆਂ ਤੇ ਇਕੱਠੇ ਹੋ ਵੀ ਰਹੇ ਨੇ। ਜਿਹੜਾ ਪਿਛਲਾ ਕਿਸਾਨ ਅੰਦੋਲਨ ਸੀ, ਉਹਨੇ ਇੱਕ ਸਾਬਤ ਕਰਤਾ ਕਿ ਪੰਜਾਬੀਆਂ 'ਚ ਅਜੇ ਲੜਨ ਦਾ ਮਾਦਾ ਹੈਗਾ। ਇਹ ਸਰਕਾਰ ਨੂੰ ਪਿੱਛੇ ਵੀ ਹਟਾ ਸਕਦੇ ਨੇ। ਮੋਦੀ ਸਰਕਾਰ ਤਾਂ ਇਹ ਸੀ ਨਾ, 56 ਇੰਚ ਦੀ ਛਾਤੀ ਆ, ਪਿੱਛੇ ਨਹੀਂ ਹਟੂ, ਉਹਨੂੰ ਵੀ ਪਿੱਛੇ ਹਟਣਾ ਪਿਆ। ਤੇ ਜੇ ਲੋਕ ਇਕੱਠੇ ਹੁੰਦੇ ਨੇ, ਲੋਕਾਂ ਤੋਂ ਬੜਾ ਕੋਈ ਨਹੀਂ ਹੁੰਦਾ। ਲੋਕ ਹੀ ਆਪਣਾ ਕੰਮ ਆਪ ਕਰਦੇ ਨੇ। ਜੇ ਆਪਾਂ ਪੁਰਾਣੇ ਜ਼ਮਾਨੇ 'ਚ ਦੇਖਦੇ ਹਾਂ, ਕੈਰੋਂ ਤੋਂ ਲੈ ਕੇ ਹੁਣ ਤੱਕ ਦੇਖ ਲਓ, ਉਹ ਕੀ ਕਹਿੰਦੇ ਸੀ, ਸੜਕ ਬਣਾ ਦਾਂਗੇ ਭਾਈ, ਮਿੱਟੀ ਤੁਸੀਂ ਆਪ ਪਾ ਲਓ। ਆਪਾਂ ਮਿੱਟੀ ਆਪ ਹੀ ਘਰਾਂ 'ਚੋਂ ਪਾਉਂਦੇ ਸੀ ਨਾ, ਢਾਲ ਕੇ ਪੈਸੇ ਵੀ ਚਲੋ ਜੀ ਪਾ ਦਿਓ। ਸਕੂਲ 'ਚ ਮਾਸਟਰ ਭੇਜ ਦਾਂਗੇ, ਕਮਰੇ ਤੁਸੀਂ ਪਵਾ ਦਿਓ ਦੋ। ਉਦੋਂ ਵੀ ਢਾਲ ਹੀ ਢਾਲਦੇ ਸੀ, ਜਿਹਨੂੰ ਮਰਜ਼ੀ ਕਹਿੰਦੇ, ਆਪਾਂ ਆਪ ਕੰਮ ਕਰਦੇ ਸੀ। ਹੁਣ ਇਹ ਕੰਮ ਛੱਡ ਗਏ ਆਪਾਂ। ਜਦੋਂ ਇਹ ਕੰਮ ਛੱਡਤਾ, ਸਾਡਾ ਦਖਲ ਵੀ ਘਟ ਗਿਆ, ਸਾਡਾ ਰੋਹਬ ਵੀ ਘਟ ਗਿਆ ਉਸ ਕੰਮ 'ਚ, ਸਾਡੀ ਗੱਲ ਵੀ ਮੰਨਣੋਂ ਘੱਟ ਹੋ ਗਿਆ। ਅਗਲਾ ਕਹਿੰਦਾ ਤੁਸੀਂ ਵੋਟ ਹੋ, ਵੋਟ ਪਾਤੀ, ਬਸ ਬਹਿ ਜਾਓ ਘਰ। ਇੰਨਾ ਕੁ ਸਾਡਾ ਰੁਤਬਾ ਰਹਿ ਗਿਆ। ਇਹਨੂੰ ਅਸੀਂ ਦੁਬਾਰਾ ਬਹਾਲ ਕਰਨਾ ਹੈ ਕਿਸੇ ਨਾ ਕਿਸੇ ਰੂਪ 'ਚ। ਜਿੱਦਣ ਇਹ ਬਹਾਲ ਹੋ ਗਿਆ, ਪੰਜਾਬੀ ਇੱਥੇ ਨੇ ਚਾਹੇ ਪੰਜਾਬੀ ਵਿਦੇਸ਼ 'ਚ ਨੇ, ਇਹ ਰਲ ਕੇ ਪੰਜਾਬ ਦੀ ਨੁਹਾਰ ਬਦਲ ਦੇਣਗੇ। ਇਹੋ ਜਿਹੀ ਕੋਈ ਗੱਲ ਨਹੀਂ ਹੈ ਹਜੇ ਤੱਕ ਕਿ ਇਹ ਨਾ ਬਦਲੇ। ਐਡਾ ਮਾੜਾ ਵੀ ਨਹੀਂ ਹੋਇਆ ਅਜੇ ਕਿ ਕੁਝ ਬਦਲ ਨਾ ਸਕੇ, ਸਭ ਕੁਝ ਬਦਲ ਸਕਦਾ। ਉਹਦੇ ਲਈ ਉਹ ਅਸੀਂ ਤੁਹਾਡੇ ਕੋਲ ਇਸ ਇੱਕ ਅਪੀਲ ਲੈ ਕੇ ਆਏ ਹਾਂ ਕਿ 2 ਸਤੰਬਰ ਤੋਂ ਲੈ ਕੇ 30 ਸਤੰਬਰ ਦਾ ਪੰਜਾਬ ਦੇ ਵਿੱਚ ਜਿਹੜੇ ਸਾਰੇ ਸੱਜਣ ਇੱਕ ਗੇੜਾ ਦੇਣਗੇ, ਇਸ ਤੁਹਾਡੇ ਜ਼ਿਲ੍ਹੇ ਦੇ ਵਿੱਚ ਵੀ 2 ਦਿਨ ਹੋਣਗੇ। ਅਸੀਂ ਸੋਚਦੇ ਸੀ ਕਿ ਹਰ ਤਹਿਸੀਲ 'ਚ, ਹਰ ਬਲਾਕ 'ਚ ਕਾਫੀ ਪਿੰਡਾਂ ਨੂੰ ਸੱਦ ਕੇ, ਚਾਹੇ ਇੱਕ ਪਿੰਡ ਸੱਦ ਲਿਆ ਜਾਵੇ, ਮੰਨ ਲਓ ਆਹ 10 ਪਿੰਡਾਂ ਨੂੰ ਸੱਦ ਲਿਆ ਜਾਏ, ਜਿੰਨੇ ਵੀ ਆਉਣ, ਇੱਕ ਸਾਂਝੀ ਰਾਏ ਮਸ਼ਵਰਾ ਕਰਨ ਦੇ ਵਾਸਤੇ ਮੀਟਿੰਗਾਂ ਹੋਣ ਉਹ।
ਤਾਂ ਕਿ ਅੱਗੇ ਨੂੰ ਉਹ ਜਾਗਰੂਕਤਾ ਦੇ ਤੌਰ ਤੇ ਹੋਰ ਫੈਲੇ, ਪੂਰੇ ਪੰਜਾਬ 'ਚ ਫੈਲੇ, ਪੂਰੇ ਪੰਜਾਬ ਦੇ ਲੋਕ ਇਹਨਾਂ ਗੱਲਾਂ ਤੇ ਇਕੱਠੀਆਂ ਹੋਣ। ਔਰ ਮੈਨੂੰ ਲੱਗਦਾ ਤੁਸੀਂ ਵੀ ਮਨਦੀਪ ਹੋਣਾਂ ਨਾਲ ਰਲ ਕੇ ਇੱਕ ਸਾਂਝੀ ਟੀਮ ਦੇ ਤੌਰ ਤੇ ਆਪਾਂ ਕੰਮ ਕਰੀਏ ਪਿੰਡਾਂ ਨੂੰ ਬਚਾਉਣ ਲਈ, ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਆਪਸ 'ਚ ਮਿਲ ਕੇ ਜਦੋਂ ਕੰਮ ਕਰਾਂਗੇ ਤਾਂ ਜ਼ਰੂਰ ਇਹਦੇ 'ਚ ਤਬਦੀਲੀ ਆਏਗੀ। ਇਹੀ ਅਪੀਲ ਹੈ ਕਿ ਆਪਾਂ ਰਲ ਮਿਲ ਕੇ ਜ਼ਰੂਰ, ਮੈਨੂੰ ਲੱਗਦਾ ਕਿਉਂਕਿ ਤੁਸੀਂ ਆਲਰੇਡੀ ਕੁਝ ਕੰਮ ਇਸ ਪਾਸੇ ਨੂੰ ਕਰ ਹੀ ਰਹੇ ਹੋ ਤੇ ਤੁਹਾਨੂੰ ਬਹੁਤੀ ਵਾਰ ਅਪੀਲ ਕਰਨ ਦੀ ਵੀ ਲੋੜ ਨਹੀਂ ਹੈ, ਤੇ ਬਲਕਿ ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਤੁਸੀਂ ਜਾਓ। ਅੱਠ ਪਿੰਡਾਂ ਨੇ ਤਾਂ ਤੁਹਾਡਿਆਂ ਨੇ ਰਲ ਕੇ ਹੀ ਲੜੀ ਹੈ ਲੜਾਈ ਰਾਣੇ ਵਾਲੇ ਖਿਲਾਫ, ਜਿਹੜੀ ਆਲੇ ਦੁਆਲੇ ਵਾਲਿਆਂ ਨੇ, ਤੇ ਬਾਕੀ ਪਿੰਡਾਂ ਨੂੰ ਵੀ ਨਾਲ ਜੋੜ ਲਓ, ਬਾਕੀ ਸਾਰਿਆਂ ਨੂੰ ਹੌਲੀ ਹੌਲੀ ਆਪਾਂ ਕਰ ਲਾਂਗੇ। ਬਾਕੀ ਗੱਲ ਇਹ ਹੈ ਕਿ ਮਾਝੇ ਦੇ ਬੰਦਿਆਂ ਤੋਂ ਜ਼ਿਆਦਾ ਯਕੀਨ ਹੁੰਦੀ ਹੈ ਵੈਸੇ, ਮਝੈਲ ਥੋੜ੍ਹੇ ਜਿਹੇ ਲੜਾਕੇ ਵੀ ਨੇ ਉਹਨਾਂ ਮਾਮਲਿਆਂ 'ਚ ਜਦੋਂ ਇਕੱਠੇ ਹੋ ਕੇ ਲੜਦੇ ਨੇ। ਤੇ ਤੁਸੀਂ ਅੰਮ੍ਰਿਤਸਰ ਹੀ ਆ ਕੇ ਬਾਬਾ ਦੀਪ ਸਿੰਘ ਨੇ 75 ਸਾਲ ਦੇ ਨੇ ਖੰਡਾ ਖੜਕਾਤਾ ਸੀਗਾ। ਕੋਈ ਇਹ ਵੀ ਨਹੀਂ ਕਿ ਬਾਹਲਾ ਛੋਟਾ ਕੋਈ ਬੜੇ ਦੀ ਨਹੀਂ। ਆਪਾਂ ਰਲ ਕੇ ਜ਼ਰੂਰ, ਇਸੇ ਉਮੀਦ ਨਾਲ ਅਸੀਂ ਆਏ ਹਾਂ ਅੱਜ, ਕਿਉਂਕਿ ਕੱਲ੍ਹ ਦੇ ਅਸੀਂ ਚੱਲੇ ਸੀ।
18, 19।
ਗਿੱਦੜਬਾਹਾ ਗਏ, ਗਿੱਦੜਬਾਹਾ ਤੋਂ ਬਠਿੰਡਾ ਗਏ, ਬਠਿੰਡੇ ਤੋਂ ਇੱਥੇ ਬਰਨਾਲਾ, ਬਠਿੰਡਾ, ਗਿੱਦੜਬਾਹਾ, ਫਰੀਦਕੋਟ, ਮੋਗਾ, ਰਾਤ ਜੀਰਾ ਤੇ ਹੁਣ ਇੱਥੇ ਆਏ ਆਂ ਤੇ ਅੱਜ ਵੀ ਅਜੇ ਗਾਹਾਂ ਜਾਣਾ, ਟਾਈਮ ਕਪੂਰਥਲੇ ਵਾਲਾ।
ਬਹੁਤ ਵਧੀਆ।
ਤੇ ਉਦੋਂ ਬਾਅਦ ਅੱਗੇ ਫੇਰ ਨਵਾਂ ਸ਼ਹਿਰ ਤੇ ਬਾਕੀ ਜਗ੍ਹਾ ਜਾਣਾ। ਹਜੇ ਇਹ ਇੰਨੀਆਂ ਕੁ ਮੀਟਿੰਗਾਂ, ਥੋੜ੍ਹੀ ਥੋੜ੍ਹੀ ਗੱਲ ਵੀ ਚਲੋ ਆਪਾਂ ਸਾਂਝੀ ਕਰਦੇ ਚੱਲੀਏ। ਇਸ ਲਈ ਤੁਹਾਡਾ ਬਹੁਤ ਧੰਨਵਾਦ, ਤੁਸੀਂ ਇਸ ਗਰਮੀ 'ਚ ਵੀ ਆਏ, ਬੈਠੇ ਹੋ, ਗੱਲ ਸੁਣ ਰਹੇ ਹੋ।
ਸਾਡੇ ਬਜ਼ੁਰਗਾਂ ਦਾ ਰੋਇਆ ਪਿਆ, ਮਾਂ ਬੱਚੇ ਨੂੰ ਦੁੱਧ ਨਹੀਂ ਦਿੰਦੀ, ਕੋਈ ਗੱਲ ਬਾਹਰ ਰੱਖਾਂਗੇ, ਫੇਰ ਗਾੜੀ ਕੋਈ ਗੱਲ ਚੱਲੂਗੀ।
18 ਤੇ 19 ਸਤੰਬਰ ਦਾ ਤੁਹਾਡੇ ਇਸ ਇਲਾਕੇ 'ਚ ਹੈ ਗੇੜਾ। 18 ਤੇ 19 ਸਤੰਬਰ। ਉਸ ਨੂੰ ਪਲਾਨਿੰਗ ਤੁਸੀਂ ਕਰਨੀ ਹੈ ਜ਼ਿਲ੍ਹੇ ਦੀ, ਸਾਨੂੰ ਤਾਂ ਕੁਝ ਨਹੀਂ ਪਤਾ ਇੱਧਰ।
ਕਰਾਂਗੇ, ਕਰਾਂਗੇ।
ਹੈ ਨਾ, ਆਪਾਂ ਰਲ ਮਿਲ ਕੇ ਇਹ ਚੀਜ਼ ਕਰਨੀ ਹੈ ਜਿਸ ਢੰਗ ਦੇ ਨਾਲ ਵੀ ਹੋਏਗੀ। ਔਰ ਇਹ ਪੂਰੇ ਪੰਜਾਬ 'ਚ ਇਹਨਾਂ ਚੋਣਾਂ 'ਚ ਇੱਕ ਗੱਲ ਦਿਖਣੀ ਚਾਹੀਦੀ ਹੈ ਕਿ ਲੋਕ ਆਪਣੇ ਨੁਮਾਇੰਦੇ ਆਪ ਚੁਣ ਰਹੇ ਨੇ। ਔਰ ਤੁਹਾਡੇ ਸਾਹਮਣੇ ਕੁਝ ਗੱਲਾਂ, ਮਤਲਬ ਕੋਈ ਕਹਿਣ ਦੀ ਬਾਰ-ਬਾਰ ਲੋੜ ਹੀ ਨਹੀਂ ਹੈ। ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਉਹਨੂੰ ਅੱਗੇ ਵਧਾਉਣਾ ਬਸ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਹਮੀਰ ਸਿੰਘ ਜੀ। ਮੇਰੇ ਖਿਆਲ ਨਾਲ ਜਦੋਂ ਤੁਸੀਂ ਇਹਨਾਂ ਦੀਆਂ ਗੱਲਾਂ ਸੁਣਦੇ ਹੋਵੋਗੇ ਤੇ ਬਹੁਤ ਇਹੋ ਜਿਹੀਆਂ ਗੱਲਾਂ ਮੇਰੇ ਮੂੰਹੋਂ ਵੀ ਸੁਣਦੇ ਹੋਵੋਗੇ, ਜਦੋਂ ਮੈਂ ਗੱਲਾਂ ਬਾਤਾਂ ਜਦੋਂ ਤੁਹਾਡੇ ਨਾਲ ਅਕਸਰ ਕਰੀ ਦੀਆਂ ਵੀ ਆਪਾਂ ਜਿੱਦਾਂ ਲੋਕਾਂ ਨੂੰ, ਜੇ 5 ਸਾਲ ਲੰਘੇ ਆ, ਕੋਈ ਬੰਦਾ ਅੱਜ ਤੱਕ ਇੱਕ ਵੀ ਬੰਦਾ ਇਹ ਨਹੀਂ ਕਹਿ ਸਕਦਾ ਪਿੰਡ ਦੇ ਵਿੱਚੋਂ ਵੀ ਕਿਸੇ ਨੂੰ ਚੌਂਕੀ ਥਾਣੇ ਰੋਲਿਆ ਹੋਵੇ ਆਪਾਂ।
ਨਾ, ਨਾ ਜੀ।
ਸਾਰੇ ਫੈਸਲੇ ਤੁਸੀਂ ਬੈਠੇ ਰਹਿੰਦੇ, ਬੈਠੇ ਜੇ ਬੰਦੇ ਬਹੁਤ ਆ, ਕੁਲਵਿੰਦਰ ਭਾਜੀ ਹੋਣੀ ਹੋ ਗਏ, ਜਸਵਿੰਦਰ ਹੋਣੀ ਹੋ ਗਏ, ਸਾਰੇ ਜਣੇ ਤੁਸੀਂ ਆਪ ਹੀ ਫੈਸਲੇ ਨਿਬੇੜਦੇ ਰਹੇ ਹੋ ਪਿੰਡ ਦੇ। ਸੋ ਜੇ ਗੱਲ ਮਗਨਰੇਗਾ ਦੀ ਕਰੀਏ, ਗੱਲ ਗ੍ਰਾਮ ਸਭਾ ਦੀ ਕਰੀਏ, ਕੋਈ ਵੀ ਗੱਲ ਜਿਹੜੀ ਤੁਹਾਡੇ ਨਾਲ ਕਰਦੇ ਆਂ, ਸਾਰੀਆਂ ਗੱਲਾਂ ਜਿਹੜੀਆਂ ਇੱਥੋਂ ਸਿੱਖਦੇ ਆਂ, ਇਸ ਟੀਮ ਤੋਂ ਸਿੱਖਦੇ ਆਂ।
ਗਿਆਨ ਜਿਹੜਾ ਵਾ ਜਿੰਨਾ ਵੰਡਿਆ ਜਾਊਗਾ, ਓਨਾ ਹੀ ਜਿਹੜਾ ਵਾ ਉਹ ਚੰਗੀ ਗੱਲ ਆ। ਇਹਨਾਂ ਦੀ ਇੱਕ ਬੜੀ ਵਧੀਆ ਗੱਲ ਲੱਗੀ ਕਿ ਜੇਕਰ ਇੱਕ ਕੱਲੀ ਪੰਚਾਇਤ ਹੀ ਇੱਥੇ ਸਾਰਾ ਕੁਝ ਕਰੀ ਜਾਏਗੀ, ਕਿਹੜੇ ਕਿਹੜੇ ਤਰੀਕਿਆਂ ਨਾਲ ਕਿੱਦਾਂ ਕਿੱਦਾਂ ਕੰਮ ਕੀਤੇ, ਇਹ ਜਾਣਕਾਰੀਆਂ ਦੂਜੀਆਂ ਪੰਚਾਇਤਾਂ ਨਾਲ ਸਾਂਝੀਆਂ ਆਪਣੀਆਂ ਗੱਲਾਂ ਨਾ ਕਰਾਂਗੇ ਤੇ ਕਿਤੇ ਨਾ ਕਿਤੇ ਸਾਡੇ ਤੇ ਹੀ ਉਹ ਜਿਹੜਾ ਵੇਲਾ ਵਾ ਉਹ ਭਾਰੀ ਪੈ ਜਾਣਾ ਆਉਣ ਵਾਲਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਇਸ ਸਾਰੀ ਟੀਮ ਦਾ ਕਿ ਇਹ ਅੱਜ ਸਾਡੇ ਪਿੰਡ ਦੇ ਵਿੱਚ ਆਏ ਤੇ ਜਿਹੜਾ ਅਗਲੇ ਬੰਨੇ ਇਹ ਮਿਸ਼ਨ ਸੋਚ ਕੇ ਤੁਰੇ ਨੇ, ਉਹਦੀ ਇੱਕ ਅੰਮ੍ਰਿਤਸਰ ਜ਼ਿਲ੍ਹੇ ਨੂੰ ਜਿਹੜੀ ਤਰੀਕ ਦਿੱਤੀ ਆ, ਮੈਂ ਫਿਰ ਰਿਪੀਟ ਕਰਵਾ ਦਿਆਂਗਾ।
18 ਤੇ 19 ਸਤੰਬਰ।
18 ਤੇ 19 ਸਤੰਬਰ ਜਿਹੜੀ ਆ ਉਹ ਸਾਡੇ ਇੱਧਰ ਹਾਂ, ਸਾਡੇ ਜ਼ਿਲ੍ਹੇ ਦੇ ਵਿੱਚ ਇਹ ਟੀਮ ਰਹੇਗੀ ਤੇ ਆਪਣੇ ਪਿੰਡ ਦੇ ਵੱਲੋਂ, ਕਿਉਂਕਿ ਆਪਾਂ ਕਿਤੇ ਨਾ ਕਿਤੇ ਇਹਨਾਂ ਦੇ ਵੱਲੋਂ ਬਾਲੀ ਹੋਈ ਮਸ਼ਾਲ ਨੂੰ ਲੈ ਕੇ ਅਗਲੇ ਬੰਨੇ ਤੁਰੇ ਆਂ ਤੇ ਆਪਾਂ ਸਾਰਿਆਂ ਨੇ, ਪਿੰਡ ਵਾਲਿਆਂ ਨੇ ਇਹ ਸਾਬਤ ਕਰ ਦਿੱਤਾ ਵਾ ਵੀ ਹਾਂ, ਐਦਾਂ ਵਿਕਾਸ ਹੋ ਸਕਦਾ ਵਾ।
9ਵੇਂ ਮਹੀਨੇ ਦੀ।
ਕਿਉਂਕਿ ਦੇਖੋ, ਤੁਹਾਡੇ ਸਾਹਮਣੇ ਰਿਹਾ, ਕੋਈ ਵੀ ਗੱਲ ਲੁਕੀ ਛਿਪੀ ਨਹੀਂ ਹੈਗੀ। 1 ਰੁਪਈਆ ਵੀ ਆਉਂਦਾ ਸੀ, ਚਾਹੇ 1 ਲੱਖ ਆਉਂਦਾ ਸੀ, ਚਾਹੇ 10 ਲੱਖ ਆਉਂਦਾ, ਚਾਹੇ 20 ਲੱਖ ਆਉਂਦਾ ਸੀ, ਕੱਲੇ ਕੱਲੇ ਬੰਦੇ ਨੂੰ ਤੁਹਾਨੂੰ ਪਤਾ ਲੱਗਦਾ ਰਿਹਾ ਵੀ ਹਾਂ, ਇੰਨੇ ਪੈਸੇ ਆ ਗਏ, ਇੰਨੇ ਲੱਗ ਗਏ ਤੇ ਇੰਨਾ ਸਾਡੇ ਕੋਲੇ ਜਿਹੜਾ ਵਾ ਉਹ ਬਕਾਇਆ ਖੜਾ ਵਾ। ਕਿਉਂਕਿ ਹਰ 6 ਮਹੀਨੇ ਤੁਹਾਡੇ ਕੋਲ ਆਉਂਦੇ ਰਹੇ ਆ। 6 ਮਹੀਨੇ ਕਾਹਦੇ ਆ, ਮੇਰੇ ਖਿਆਲ ਨਾਲ ਸਾਡੇ ਤੇ ਹਮੀਰ ਜੀ ਗ੍ਰਾਮ ਸਭਾ ਅਜਲਾਸ ਸ਼ਾਇਦ ਹੋ ਸਕਦਾ ਵਾ ਵੀ 30 30, 35 35 ਇੱਕ, ਆਹ ਵੀ ਤੇ ਅਜਲਾਸ ਹੀ ਆ, ਇਹ ਵੀ ਤੇ ਗ੍ਰਾਮ ਸਭਾ ਦਾ ਅਜਲਾਸ ਹੀ ਆ, ਜਿਹੜਾ ਲੋਕਾਂ ਨੂੰ ਆਪਣੀ ਚੀਜ਼ ਦੇ ਬਾਰੇ ਜਿਹੜੀ ਕੋਈ ਵੀ ਜਾਣਕਾਰੀ ਮੁਹੱਈਆ ਕਰਵਾਉਣੀ, ਭਾਵੇਂ ਉਹ ਰਾਸ਼ਨ ਕਾਰਡਾਂ ਦੇ ਬਾਰੇ ਆ। ਬੜਾ ਵਧੀਆ ਹਾਲੇ ਗੱਲਾਂ ਤੇ ਮੇਰੇ ਖਿਆਲ ਨਾਲ ਹਮੀਰ ਭਾਜੀ ਇਹਨਾਂ ਦੀਆਂ ਤੇ ਜੇਕਰ 2 ਦਿਨ ਇਹਨਾਂ ਨੂੰ ਖਿਲਾਰ ਛੱਡੀਏ ਤੇ ਉਹ ਨਹੀਂ ਸਾਡੇ ਕੋਲ ਮਤਲਬ ਪੂਰੀਆਂ ਹੋਣੀਆਂ। ਸੋ ਮੈਂ ਧੰਨਵਾਦ ਕਰਦਾ ਇਸ ਟੀਮ ਦਾ ਜੋ ਆਈ ਆ ਤੇ ਵਿਸ਼ਵਾਸ ਦਿਵਾਉਣਾ ਆਪਣੇ ਪਿੰਡ ਦੇ ਵੱਲੋਂ, ਆਪਣੇ ਪਿੰਡ ਦੀ ਪੰਚਾਇਤ ਦੇ ਵੱਲੋਂ, ਆਪਣੇ ਸ਼ਹੀਦ ਭਾਈ ਸੰਤੋਖ ਸਿੰਘ ਯੂਨੀਕ ਚੈਰੀਟੇਬਲ ਟਰਸਟ ਦੇ ਵੱਲੋਂ ਕਿ ਜੋ ਮਿਸ਼ਨ ਨੂੰ ਇਹ ਲੈ ਕੇ ਚੱਲੇ ਆ, ਆਪਾਂ ਉਸ ਮਿਸ਼ਨ ਨੂੰ ਅੱਗੇ ਲੈ ਕੇ ਚੱਲਣ ਲਈ ਇਹਨਾਂ ਦਾ ਹਰ ਪੱਖ ਤੋਂ ਜਿਹੜਾ ਉਹ ਸਾਥ ਦੇਵਾਂਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਇੰਨੀ ਗਰਮੀ 'ਚ ਇੱਥੇ ਪਹੁੰਚੇ ਹੋ ਤੇ ਇਸ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।